ਧੰਨ ਵਾਹਿਗੁਰੂ ਸਾਹਿਬ ਜੀਓ। ਭਾਦੁਇ ਭਰਮਿ ਭੁਲਾਣੀਆ, ਦੂਜੈ ਲੱਗਾ ਹੀਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੈ, ਸਿਆਹੋ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੀਤ। ਸੇ ਭਾਦੁਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੀਤ। ਸੇ ਭਾਦੁਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਦੀ ਚਾਲ ਨੂੰ 12 ਮਹੀਨਿਆਂ ਦੇ ਨਾਮ ਨਾਲ ਚੇਤਾ ਕਰਨੇ। ਉਹਨਾਂ ਵਿੱਚੋਂ ਅੱਜ ਅਗਲੇਰੇ ਕਾਲ ਦੇ ਚੱਕਰ ਦਾ ਨਾਂ, ਕਾਲ ਦੇ ਸਮੇਂ ਦਾ ਨਾਂ ਭਾਦੋਂ ਦਾ ਮਹੀਨਾ ਹੈ। ਭਾਦਰੋਂ ਦੇ ਮਹੀਨੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਮਾਇਆ ਮੋਹ ਵਿੱਚ ਭੁੱਲੇ ਭਟਕਿਆਂ ਨੂੰ ਰੱਬੀ ਰਾਹ ਵਿਖਾਇਆ, ਮਾਲਕ ਦੇ ਚਰਨਾਂ ਵਿੱਚ ਜੋੜਿਆ। ਦੋ ਗੱਲਾਂ ਪਹਿਲਾਂ ਸਮਝ ਲਈਏ। ਪਹਿਲੀ ਬੇਨਤੀ ਬਈ ਗੁਰਦੇਵ ਨੇ 12 ਮਾਹਾਂ ਦੀ ਪਵਿੱਤਰ ਬਾਣੀ ਵਿੱਚ ਵੀ ਤੇ ਬਹੁਤ ਥਾਵਾਂ ਤੇ, ਬਾਕੀ ਥਾਵਾਂ ਤੇ ਵੀ ਆਪਣੇ ਆਪ ਨੂੰ ਇਸਤਰੀ ਬਣਾ ਕੇ ਤੇ ਰੱਬ ਨੂੰ ਆਪਣਾ ਕੰਤ ਬਣਾ ਕੇ, ਪਤੀ ਬਣਾ ਕੇ, ਇਸ ਪ੍ਰਤੀਕ ਲੈ ਕੇ ਇਸ ਨੂੰ ਤੇ ਬਾਣੀ ਉਚਾਰੀ ਹੈ। ਦੂਜੀ ਗੱਲ, 12 ਮਾਹਾਂ ਦੀ ਬਾਣੀ ਵਿੱਚ ਤਾਂ ਖਾਸ ਕਰਕੇ ਪ੍ਰਕਿਰਤੀ ਦੀਆਂ ਉਦਾਹਰਨਾਂ ਲੈ ਕੇ, ਕੁਦਰਤ ਦੀਆਂ ਉਦਾਹਰਨਾਂ ਲੈ ਕੇ ਫਿਰ ਸਾਨੂੰ ਸਾਡੇ ਅੰਦਰ ਦੀ ਬਾਤ ਸਮਝ ਆਈ ਹੈ।
ਕਿਉਂਕਿ ਮਨੁੱਖ ਜਿਹੜਾ ਵਰਤਾਰਾ ਉਹਦੀਆਂ ਅੱਖਾਂ ਦੇ ਅੱਗੇ ਵਰਤਦਾ ਹੈ, ਉਹਨੂੰ ਸੌਖਾ ਸਮਝ ਲੈਂਦਾ ਹੈ, ਤੇ ਕੁਦਰਤ ਦਾ ਵਰਤਾਰਾ ਸਾਡੀਆਂ ਅੱਖਾਂ ਨਾਲ ਸਾਹਮਣੇ ਵਰਤਦਾ ਹੈ ਤੇ ਅਸੀਂ ਉਹਦੇ ਵਿੱਚ ਆਈਆਂ ਤਬਦੀਲੀਆਂ ਬੜੇ ਸੌਖੇ ਢੰਗ ਨਾਲ ਵੇਖ ਲੈਂਦੇ ਹਾਂ। ਭਾਦੋਂ ਦੇ ਮਹੀਨੇ ਵਿੱਚ ਗੁਰਦੇਵ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਇੱਕ ਭਰਮ ਬਣ ਜਾਂਦਾ ਹੈ। ਭਰਮ ਕਿਸ ਗੱਲ ਦਾ? ਜਦੋਂ ਕਦੇ ਬੱਦਲ ਹੁੰਦੇ ਨੇ, ਸਾਵਣ ਦੇ ਮਹੀਨੇ ਵਿੱਚ ਤਾਂ ਮੀਂਹ ਪੈਂਦਾ ਬਹੁਤਾ, ਮੌਸਮ ਇੱਕੋ ਜਿਹਾ ਹੋ ਜਾਂਦਾ ਕਰੀਬ ਕਰੀਬ, ਪਰ ਭਾਦਰੋਂ ਦੇ ਮਹੀਨੇ 'ਚ ਬੜੀ ਔਖੀ ਹੈ। ਭਾਦਰੋਂ ਦੇ ਮਹੀਨੇ ਵਿੱਚ ਮੁਸ਼ਕਲ ਇਹ ਬਣਦੀ ਹੈ ਵੀ ਕਦੇ ਤਾਂ ਬੱਦਲ ਚੜ੍ਹ ਕੇ ਆਉਂਦੇ ਨੇ ਤੇ ਕੁਝ ਕਣੀਆਂ ਪੈਂਦੀਆਂ ਨੇ, ਮੀਂਹ ਪੈਂਦਾ, ਮਨੁੱਖ ਅੰਦਾਜ਼ਾ ਲਾਉਂਦਾ ਵੀ ਹੁਣ ਸ਼ਾਇਦ ਠੰਡ ਵਰਤ ਜਾਏਗੀ, ਪਰ ਐਸਾ ਹੁੰਦਾ ਨਹੀਂ। ਮੀਂਹ ਵੀ ਪੈਂਦਾ ਹੈ, ਬੱਦਲ ਵੀ ਚੜ੍ਹ ਕੇ ਆਉਂਦਾ ਹੈ, ਪਰ ਧਰਤੀ ਦੀ ਭੜਾਸ ਜਿਹੜੀ ਹੈ ਉਹ ਗਰਮੀ ਵਿੱਚ ਹੋਰ ਵਾਧਾ ਕਰ ਦਿੰਦੀ ਹੈ। ਸੋਚਦਾ ਮਨੁੱਖ ਇਹੋ ਹੀ ਹੈ ਵੀ ਸ਼ਾਇਦ ਹੁਣ ਠੰਡ ਵਰਤ ਜਾਏਗੀ, ਪਰ ਵਰਤਦੀ ਨਹੀਂ, ਸਗੋਂ ਅੱਗੇ ਨਾਲੋਂ ਵੀ ਹੁਮਸ ਹੋ ਜਾਂਦਾ ਹੈ ਤੇ ਮਨੁੱਖ ਨੂੰ ਬੈਠਿਆਂ ਵੀ ਪਸੀਨਾ ਆਉਂਦਾ ਹੈ, ਨਾ ਖਾਣ ਦਾ ਨਾ ਪਹਿਨਣ ਦਾ ਕੋਈ ਹੱਜ ਕੱਜ ਰਹਿ ਨਹੀਂ ਜਾਂਦਾ, ਮਨੁੱਖ ਤੜਫਦਾ ਹੈ। ਇਸ ਗੱਲ ਨੂੰ ਲੈ ਕੇ ਸਤਿਗੁਰੂ ਜੀ ਨੇ ਭਾਦਰੋਂ ਦੇ ਮਹੀਨੇ ਨਾਲ ਅੰਦਰੂਨੀ ਸਾਡੀ ਹਾਲਤ ਤੋਂ ਜਾਣੂ ਕਰਵਾਇਆ। ਸਾਡੀ ਹਾਲਤ ਕੀ ਹੈ? ਅਸੀਂ ਬਹੁਤ ਵਾਰੀ ਪਦਾਰਥਾਂ ਦੇ ਦੂਜਿਆਂ ਦੇ ਹੇਤ ਵਿੱਚੋਂ ਸਾਨੂੰ ਲੱਗਣ ਲੱਗ ਪੈਂਦਾ ਸ਼ਾਇਦ ਮੈਨੂੰ ਹੁਣ ਸੁੱਖ ਮਿਲ ਜਾਏਗਾ। ਦੇਖੋ, ਮਨੁੱਖ ਇੱਕ ਚੀਜ਼ ਨੂੰ ਛੱਡ ਕੇ ਦੂਜੀ ਨੂੰ ਕਿਉਂ ਪਕੜਦਾ? ਕਿਉਂਕਿ ਪਹਿਲੀ ਕੋਲੋਂ ਉਹਨੇ ਵੇਖ ਲਿਆ ਵੀ ਇਹਦੇ 'ਚ ਸੁੱਖ ਨਹੀਂ ਮਿਲਿਆ, ਫਿਰ ਦੂਜੀ ਪਕੜੀ। ਜਿਵੇਂ ਆਪਾਂ ਛੋਟੀ ਜਿਹੀ ਵਿਚਾਰ ਕਰ ਲਈਏ, ਮੇਰੇ ਕੋਲ ਘਰ ਹੈ, ਸ਼ਾਇਦ ਛੋਟਾ ਤਾਂ ਸੁੱਖ ਨਹੀਂ, ਵੱਡਾ ਲੈ ਲਿਆ, ਪਰ ਵੱਡੇ ਤੋਂ ਵੀ ਫਿਰ ਪ੍ਰਤੀਤ ਹੋਇਆ ਨਹੀਂ ਇਹਦੇ 'ਚ ਵੀ ਸੁੱਖ ਨਹੀਂ, ਫਿਰ ਹੋਰ ਵੱਡਾ ਲੈ ਲਿਆ, ਫਿਰ ਉਹਦੇ 'ਚ ਭਾਲਿਆ ਵੀ ਇਹਦੇ 'ਚ ਸੁੱਖ ਹੋਏਗਾ, ਨਹੀਂ, ਫਿਰ ਗੱਡੀ ਵੱਡੀ ਲੈ ਲਈ, ਫਿਰ ਉਦੋਂ ਵੱਡੀ ਲੈ ਲਈ, ਫਿਰ ਜਿਵੇਂ ਜਿਵੇਂ ਭਟਕਣਾ ਬਣਦੀ ਗਈ ਪਦਾਰਥਾਂ ਦੀ, ਉਵੇਂ ਉਵੇਂ ਇੱਕ ਨੂੰ ਛੱਡ ਕੇ ਦੂਜੇ ਦੇ ਵਿੱਚੋਂ ਸੁੱਖ ਭਾਲਦਾ ਮਨੁੱਖ। ਹੁੰਦਾ ਔਖਾ ਹੈ, ਉਹ ਸੁੱਖ ਮਿਲਦਾ ਕੋਈ ਨਹੀਂ, ਹੁੰਦਾ ਔਖਾ ਹੈ। ਦਿਨ ਰਾਤ ਆਪਣਾ ਜੀਵਨ ਸਗੋਂ ਸਾਹ ਲੈਣਾ ਔਖਾ ਹੋ ਜਾਂਦਾ ਹੈ, ਇਤਨੀ ਹੁਮਸ ਹੋ ਜਾਂਦੀ ਹੈ ਜੀਵਨ ਵਿੱਚ। ਤੋ ਗੁਰਦੇਵ ਸੱਚੇ ਪਾਤਸ਼ਾਹ ਨੇ ਬੜੀ ਪਿਆਰੀ ਬਾਤ ਸਮਝਾਈ ਹੈ। ਉਹ ਸਮਝਾਈ ਵੀ ਬੰਦਿਆ ਆਪਣੇ ਅੰਦਰ ਝਾਤ ਮਾਰ ਕੇ ਦੇਖ, ਜਿਵੇਂ ਭਾਦੋਂ ਦੇ ਮਹੀਨੇ 'ਚ ਇੱਕ ਭਰਮ ਪਿਆ ਰਹਿੰਦਾ, ਇਸੇ ਤਰ੍ਹਾਂ ਸਾਡੀ ਸਾਰੀ ਜ਼ਿੰਦਗੀ 'ਚ ਭਰਮ ਪਿਆ ਰਹਿੰਦਾ ਵੀ ਇਹਨਾਂ ਚੀਜ਼ਾਂ 'ਚੋਂ ਮੈਨੂੰ ਸੁੱਖ ਮਿਲ ਜਾਣਾ।
ਯਾਦ ਰੱਖਿਓ, ਗੁਰੂ ਦੋਵੇਂ ਚੀਜ਼ਾਂ ਬਰਾਬਰ ਰੱਖਦੇ ਨੇ, ਇੱਕ ਪਦਾਰਥ, ਇੱਕ ਪਰਮਾਰਥ। ਗੁਰੂ ਕਹਿੰਦੇ ਨੇ ਤੇਰੇ ਕੋਲ ਪਦਾਰਥ ਵੀ ਹੋਵਣ, ਪਰ ਸੁੱਖ ਲੈਣ ਵਾਸਤੇ ਪਰਮਾਰਥ ਵੀ ਹੋਵੇ, ਮਾਲਕ ਦੀ ਸਾਈਂ ਦੀ ਇਬਾਦਤ ਵੀ ਹੋਵੇ, ਸਾਈਂ ਦਾ ਸ਼ੁਕਰ ਵੀ ਹੋਵੇ। ਸੁੱਖ ਨਾਹੀ ਰੇ ਹਰ ਭਗਤ ਬਿਨਾ, ਰੱਬੀ ਇਬਾਦਤ ਤੋਂ ਬਿਨਾ ਸੁੱਖ ਨਹੀਂ ਮਿਲ ਸਕਦਾ। ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਹੁਣ ਇੱਥੇ ਕਿਸੇ ਪਦਾਰਥ ਦਾ ਨਾਂ ਨਹੀਂ ਹੈ ਵੀ ਜੇ ਤੂੰ ਸਦੀਵੀ ਸੁੱਖ ਚਾਹੁੰਦਾ ਤਾਂ ਆਪ ਪਦਾਰਥ ਪ੍ਰਾਪਤ ਕਰ ਲੈ, ਫਿਰ ਤੈਨੂੰ ਸੁੱਖ ਮਿਲੇਗਾ। ਕਿਸੇ ਘਰ ਦਾ, ਕਿਸੇ ਧੀਆਂ ਪੁੱਤਾਂ ਦਾ, ਕਿਸੇ ਕਾਰੋਬਾਰ ਦਾ, ਕਿਸੇ ਖਾਣ ਵਾਲੇ ਪਦਾਰਥ ਦਾ ਜ਼ਿਕਰ ਨਹੀਂ ਹੈ, ਸ਼ਰਨ ਰਾਮ ਕੀ ਲੇ ਦਾ ਜ਼ਿਕਰ ਹੈ। ਅਸੀਂ ਫਿਰ ਵੀ ਪਰਮਾਰਥ ਨਹੀਂ ਸਮਝ ਪਾਉਂਦੇ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ, ਅਬਿਨਾਸ਼ੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਮਾਲਕ ਦੇ ਚਰਨਾਂ ਵਿੱਚ ਆ ਕੇ ਅੰਦਰੋਂ ਸੰਤੁਸ਼ਟੀ ਬਣਾ ਕੇ, ਅੰਦਰ ਇੱਕ ਪਦਾਰਥਾਂ ਤੋਂ ਉੱਚੀ ਬਿਰਤੀ ਕਰਕੇ ਮਾਲਕ ਦੇ ਚਰਨਾਂ ਵਿੱਚ ਜੁੜ ਕੇ ਫਿਰ ਹੀ ਸੁੱਖ ਮਿਲ ਸਕਦਾ। ਬਸ ਜਿਹੜੇ ਗੁਰੂ ਚਰਨਾਂ ਵਿੱਚ ਆ ਗਏ ਉਹਨਾਂ ਨੂੰ ਭਰਮ ਨਹੀਂ ਰਹਿ ਗਿਆ, ਉਹ ਭਰਮ ਚੋਂ ਨਿਕਲ ਗਏ। ਭਰਮ ਹੁੰਦਾ ਕੀ ਹੈ? ਭਰਮ ਉਹਨੂੰ ਕਹਿੰਦੇ ਨੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਖੋਏ ਨਾ ਤੈਸਾ। ਹਰ ਵਾਰੀ ਅੰਦਾਜ਼ਾ ਲਾ ਲੈਂਦੇ ਬੱਦਲ ਚੜ੍ਹ ਕੇ ਆਇਆ, ਮੀਂਹ ਪਏਗਾ, ਠੰਡ ਹੋਏਗੀ, ਸੁੱਖ ਮਿਲੇਗਾ, ਪਰ ਮਿਲਦਾ ਨਹੀਂ। ਇਸੇ ਤਰ੍ਹਾਂ ਸਾਡੇ ਜੀਵਨ ਦੀ ਕਹਾਣੀ, ਆਹ ਪਦਾਰਥ ਮੈਂ ਪ੍ਰਾਪਤ ਕਰ ਲਿਆ, ਆਹ ਪਦਵੀ ਪ੍ਰਾਪਤ ਕਰ ਲਈ, ਇਤਨੀ ਮਾਇਆ ਪ੍ਰਾਪਤ ਕਰ ਲਈ, ਹੁਣ ਮੈਨੂੰ ਸੁੱਖ ਮਿਲੇਗਾ। ਹਜ਼ੂਰ ਕਹਿੰਦੇ ਵੱਡੇ ਵੱਡੇ ਜੋ ਢੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਸਗੋਂ ਹੋਰ ਦੁਖੀ ਹੋ ਗਿਆ। ਜੇ ਸੁੱਖ ਚਾਹੁੰਦਾ ਫਿਰ ਸੱਚੇ ਦੀ ਗੋਦ ਵਿੱਚ ਹੈ, ਮਾਲਕ ਦੀ ਗੋਦ ਵਿੱਚ ਹੈ, ਸੱਚੇ ਦੀ ਇਬਾਦਤ ਵਿੱਚ ਹੈ। ਆਓ ਸ਼ਬਦ ਨਾਲ ਜੁੜੀਏ। ਗੁਰਦੇਵ ਸੱਚੇ ਪਾਤਸ਼ਾਹ ਨੇ ਇਸ ਮਹੀਨੇ ਵਿੱਚ ਜ਼ਿਕਰ ਕੀਤਾ, ਇੱਕ ਹੇਤ ਉਹ ਹੈ ਜਿਹੜਾ ਸੰਸਾਰ ਦਾ ਹੈ। ਹੇਤ ਮਤਲਬ ਹਿੱਤ, ਹਿੱਤ ਮਤਲਬ ਪਿਆਰ, ਪ੍ਰੇਮ। ਇੱਕ ਹੇਤ ਉਹ ਹੈ ਜਿਹੜਾ ਸੱਚੇ ਸਾਈਂ ਦਾ, ਰੱਬ ਦਾ, ਪਰਮੇਸ਼ਰ ਦਾ, ਗੁਰੂ ਦਾ ਹੈ। ਉਹਨੂੰ ਕਿਸੇ ਨਾਮ ਨਾਲ ਵੀ ਯਾਦ ਕਰ ਲਓ। ਹਜ਼ੂਰ ਕਿਰਪਾ ਕਰਦੇ ਨੇ, ਭਾਦੁਇ ਭਰਮਿ ਭੁਲਾਣੀਆ। ਇੱਕ ਬੇਨਤੀ ਹੋਰ ਕਰਾਂ ਵੀ ਅਕਸਰ ਸਤਿਗੁਰੂ ਜੀ ਨੇ ਜਿਹੜੇ ਮਹੀਨਿਆਂ ਦੇ ਪ੍ਰਚਲਿਤ ਨਾਂ ਨੇ ਉਹ ਨਹੀਂ ਵਰਤੇ, ਬਲਕਿ ਆਪਣੇ ਵੱਲੋਂ ਨਵੇਂ ਨਾਂ ਦਿੱਤੇ ਨੇ। ਜਿਵੇਂ ਆਮ ਭਾਸ਼ਾ ਵਿੱਚ, ਆਮ ਬੋਲੀ ਵਿੱਚ ਭਾਦਰੋਂ ਜਾਂ ਭਾਦੋਂ ਸ਼ਬਦ ਕਿਹਾ ਜਾਂਦਾ, ਪਰ ਗੁਰਦੇਵ ਨੇ ਇਹਦਾ ਨਾਂ ਰੱਖਿਆ ਭਾਦੋਈ।
ਭਾਦੁਇ ਦਾ ਮਤਲਬ ਦੋ ਪਿਆਰ, ਦੋ ਪਿਆਰ ਇਹ ਭਰਮ ਹੈ, ਪਿਆਰ ਇੱਕ ਨਾਲ ਹੀ ਹੋ ਸਕਦਾ ਹੈ। ਇਹ ਦੋ ਪਿਆਰ ਵਾਲੇ ਜਿਹੜੇ ਭਰਮ ਨੇ, ਉਹਦੇ ਵਿੱਚ ਭੁੱਲ ਕੇ ਜੀਵ ਕਿਵੇਂ ਖੁਆਰ ਹੁੰਦਾ ਹੈ, ਸਾਰੇ ਮਹੀਨੇ 'ਚ ਉਹਦਾ ਜ਼ਿਕਰ ਹੈ। ਭਾਦੁਇ ਭਰਮ ਭੁਲਾਣੀਆਂ, ਜਿਹੜੀਆਂ ਜੀਵ ਇਸਤਰੀਆਂ ਭਰਮ ਵਿੱਚ ਪੈ ਕੇ ਭੁੱਲ ਗਈਆਂ, ਉਹਨਾਂ ਨੇ ਆਪਣੇ ਮਾਲਕ ਨਾਲੋਂ ਪਿਆਰ ਤੋੜ ਲਿਆ। ਮੈਂ ਇੱਕ ਵਾਰੀ ਫਿਰ ਬੇਨਤੀ ਕਰਨੀ ਚਾਹੁੰਦਾ, ਆਪਾਂ ਕਈ ਵਾਰੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਗੁਰਬਾਣੀ ਵਿੱਚ ਸੂਹੀ ਰਾਗ ਵਿੱਚ ਕੁਚੱਜੀ ਤੇ ਸੁਚੱਜੀ, ਇਹ ਦੋ ਪਵਿੱਤਰ ਬਾਣੀਆਂ ਨੇ। ਕੁਚੱਜੀ ਕੀ ਕਰਦੀ ਹੈ? ਕੁਚੱਜੀ ਪਦਾਰਥ ਨਾਲ ਸਨੇਹ ਲਾ ਲੈਂਦੀ ਹੈ, ਮਾਲਕ ਨੂੰ ਭੁੱਲ ਜਾਂਦੀ ਹੈ, ਉਹਦੀ ਪਰਵਾਹ ਨਹੀਂ ਕਰਦੀ। ਸੁਚੱਜੀ ਕੀ ਹੈ? ਉਹ ਕਹਿੰਦੀ, ਮਾਲਕ ਜੀ, ਜੇ ਤੂੰ ਮੇਰੇ ਨਾਲ ਹੈ ਤਾਂ ਸਭ ਕੁਝ ਮੇਰੇ ਨਾਲ ਹੈ, ਪਦਾਰਥਾਂ ਦਾ ਸੁੱਖ ਵੀ ਤੇਰੇ ਨਾਲ ਹੈ। ਦੋ ਹੀ ਪੰਕਤੀਆਂ ਕਹਿ ਦਿਆਂ। ਕੁਚੱਜੀ ਦੀ ਕੀ ਨਿਸ਼ਾਨੀ ਹੈ? ਸਾਹਿਬ ਜੀ ਆਖਦੇ ਨੇ, ਕਹਿੰਦੇ ਉਹਨੇ ਆਪਣੇ ਜੀਵਨ ਦੇ ਅੰਦਰ ਸੋਨਾ ਰੂਪਾ ਰੰਗਲਾ ਮੋਤੀ ਤੇ ਮਾਣਕ ਜੀਓ, ਸੇ ਵਸਤੂ ਸ਼ੈ ਦਿੱਤੀਆਂ ਤਿਨ ਸਿਉ ਲਾਇਆ ਚਿੱਤ ਜੀਓ, ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਓ, ਹਉ ਏਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ, ਮਾਲਕ ਦੇ ਕੋਲ ਨਹੀਂ ਬੈਠੀ। ਸੁਚੱਜੀ ਕੀ ਹੈ? ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਓ, ਤੂੰ ਅੰਤਰ ਹਉ ਸੁਖ ਵਸਾਂ, ਤੂੰ ਅੰਦਰ ਵਸਣਾ ਤੇ ਮੈਨੂੰ ਸੁੱਖ ਮਿਲਦਾ ਹੈ। ਗੁਰਮਤਿ ਨੇ ਕਿਤੇ ਇਹ ਨਹੀਂ ਕਿਹਾ ਵੀ ਪਦਾਰਥਾਂ ਨੂੰ ਤਿਆਗ ਜਾਈਏ, ਪਦਾਰਥਾਂ ਵਿੱਚ ਰਹਿੰਦਿਆਂ ਸ਼ੁਕਰ ਸਾਈਂ ਦਾ ਕਰ ਲਈਏ ਬਸ। ਭਾਦੁਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਜਿਨ੍ਹਾਂ ਨੇ ਦੂਜੇ ਨਾਲ ਹੇਤ ਲਾ ਲਿਆ, ਮਾਲਕ ਨੂੰ ਛੱਡ ਦਿੱਤਾ। ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ। ਇਹਨੂੰ ਵੀ ਸਮਝ ਲੈਣਾ। ਹਰ ਮਨੁੱਖ ਦੇ ਅੰਦਰ ਹਉਮੈ ਦਾ ਅੰਸ਼ ਹੈ। ਕੋਈ ਬਹੁਤ ਵਿਰਲਾ ਵਾਂਝਾ ਗੁਰੂ ਦੀ ਕਿਰਪਾ ਵਾਲਾ ਇਹਦੇ ਤੋਂ ਬਚਦਾ ਹੈ। ਹੁਣ ਹਉਮੈ ਦੇ ਵਿੱਚੋਂ ਇਹ ਭਾਵਨਾ ਹੈ ਭਈ ਮੈਂ ਧਰਮੀ ਬਣਾਂ ਨਾ, ਮੈਂ ਧਰਮੀ ਦਿਸਾਂ, ਤੇ ਦਿਸਣ ਲਈ ਸ਼ਿੰਗਾਰ ਕਰਨਾ ਪੈਂਦਾ, ਬਣਨ ਲਈ ਕਿਰਦਾਰ ਬਣਾਉਣਾ ਪੈਂਦਾ। ਮੈਂ ਬੜੀ ਵਾਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਕੀਤੀ ਹੈ, ਸ਼ਿੰਗਾਰ ਅਤੇ ਕਿਰਦਾਰ ਦੋ ਚੀਜ਼ਾਂ ਨੇ।
ਕਿਰਦਾਰ ਅੰਦਰ ਹੋਣ ਕਰਕੇ, ਕਿਰਦਾਰ ਤਾਂ ਜੀਵਨ ਦਾ ਕਰੈਕਟਰ ਹੈ, ਜੀਵਨ ਦਾ ਚਾਲ ਚੱਲਣ ਹੈ, ਇਹਨੂੰ ਬਾਹਰ ਨਹੀਂ ਦਿਖਾਇਆ ਜਾ ਸਕਦਾ। ਕਿਰਦਾਰ ਦਾ ਪ੍ਰਗਟਾਵਾ ਸ਼ਿੰਗਾਰ ਰਾਹੀਂ ਹੁੰਦਾ ਹੈ। ਕੋਈ ਇਸਤਰੀ ਆਪਣੇ ਪਤੀ ਦੇ ਕਿਤਨੇ ਕੁ ਪਿਆਰ ਦੀ ਪਾਤਰ ਹੈ, ਇਹ ਉਹਦੇ ਸ਼ਿੰਗਾਰ ਤੋਂ ਪਤਾ ਲੱਗ ਜਾਂਦਾ ਹੈ, ਇਹ ਉਸਦੇ ਸ਼ਿੰਗਾਰ ਤੋਂ ਪ੍ਰਗਟ ਹੋ ਜਾਂਦਾ ਹੈ। ਦੁਨੀਆ ਵਿੱਚ ਕਿਧਰੇ ਵੀ ਝਾਤ ਮਾਰ ਲਓ, ਕਿਰਦਾਰ ਤੇ ਸ਼ਿੰਗਾਰ ਦੋ ਬਰਾਬਰ ਚੱਲਦੇ ਨੇ। ਇੱਕ ਡਾਕਟਰ ਬਣਿਆ, ਉਹਨੇ ਲੰਮੀ ਮਿਹਨਤ ਕੀਤੀ, ਕਿਰਦਾਰ ਬਣਿਆ, ਉਹਦਾ ਕਿਰਦਾਰ ਬਣ ਗਿਆ, ਇੱਕ ਉਹਨੂੰ ਵਰਦੀ ਮਿਲੀ, ਇਹ ਸ਼ਿੰਗਾਰ ਹੈ। ਇੱਕ ਪੁਲਿਸ ਆਫੀਸਰ ਬਣਿਆ, ਉਹਨੇ ਲੰਮਾ ਸਮਾਂ ਪੜ੍ਹਾਈ ਕੀਤੀ, ਕਿਰਦਾਰ ਬਣਾਇਆ, ਉਹਨੂੰ ਇੱਕ ਵਰਦੀ ਮਿਲੀ, ਇੱਕ ਸ਼ਿੰਗਾਰ ਮਿਲਿਆ। ਪਰ ਉਹ ਸ਼ਿੰਗਾਰ ਉਹਦੇ ਕਿਰਦਾਰ ਦਾ ਪ੍ਰਗਟਾਵਾ ਹੈ ਵੀ ਇਹ ਪੁਲਿਸ ਆਫੀਸਰ ਹੈ। ਹੁਣ ਜੇ ਕੋਈ ਕਿਰਦਾਰ ਤਾਂ ਉਹ ਜਿਹਾ ਨਾ ਬਣਾਵੇ ਤੇ ਕੱਲੀ ਪੁਲਿਸ ਆਫੀਸਰ ਦੀ ਵਰਦੀ ਪਾ ਲੇ, ਹੈਰਾਨੀ ਦੀ ਗੱਲ ਹੈ, ਜਿਹੜੀ ਵਰਦੀ ਉਹਨੂੰ ਸਲਾਮਾਂ ਕਰਵਾਉਂਦੀ ਹੈ, ਉਹੀ ਵਰਦੀ ਉਹਨੂੰ ਦੋਸ਼ੀ ਵੀ ਬਣਾ ਸਕਦੀ ਹੈ। ਇਸੇ ਤਰ੍ਹਾਂ ਧਰਮ ਦੀ ਦੁਨੀਆ 'ਚ ਹੈ, ਹਰ ਧਰਮ ਦੇ ਕੁਝ ਨਿਸ਼ਚਿਤ ਚਿੰਨ੍ਹ ਨੇ, ਜੋਗੀ ਦੇ ਨਿਸ਼ਚਿਤ ਚਿੰਨ੍ਹ ਨੇ, ਸਨਾਤਨੀ ਧਰਮ ਵਿੱਚ ਚਿੰਨ੍ਹ ਨੇ, ਮੱਥਾ ਟਿੱਕਾ, ਤੇੜ ਧੋਤੀ ਕਾ ਖਾਈ। ਪਰ ਕਿਰਦਾਰ ਕੀ ਹੈ? ਹੱਥ ਛੁਰੀ, ਜਗਤ ਕਸਾਈ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਜੋਗੀ ਨੂੰ ਆਖਿਆ ਸੀ, ਇਸੇ ਤਰ੍ਹਾਂ ਮੁਸਲਮਾਨ ਨੂੰ ਆਖਿਆ ਸੀ ਭਲਿਆ, ਇਸੇ ਤਰ੍ਹਾਂ ਸਿੱਖ ਦੀ ਕਹਾਣੀ ਹੈ। ਜੇ ਸਿੱਖ ਵੀ ਇਹ ਭੁਲੇਖੇ ਵਿੱਚ ਰਵੇ ਭਈ ਮੈਂ ਸ਼ਾਇਦ ਬਾਹਰਲੇ ਕਿਸੇ ਸ਼ਿੰਗਾਰ ਦੇ ਨਾਲ ਮਾਲਕ ਦੇ ਘਰ ਕਬੂਲ ਹੋ ਜਾਵਾਂਗਾ, ਨਹੀਂ, ਕਿਰਦਾਰ ਨੂੰ ਬਣਾਉਣ ਲੱਗਿਆਂ 10 ਪਾਤਸ਼ਾਹੀਆਂ ਲੱਗੀਆਂ ਨੇ, 10ਵੇਂ ਜਾਮੇ ਵਿੱਚ ਜਾ ਕੇ ਇਹਨੂੰ ਸ਼ਿੰਗਾਰ ਦਿੱਤਾ ਹੈ। ਕਿਰਦਾਰ ਬਣਾਉਣ ਲਈ ਬਹੁਤ ਵਕਤ ਲੱਗਦਾ ਹੈ, ਵਰਦੀ ਪਾਉਣ ਲਈ ਵਕਤ ਨਹੀਂ ਲੱਗਦਾ, ਬਹੁਤ ਥੋੜ੍ਹਾ ਜਿਹਾ ਵਕਤ ਲੱਗਦਾ ਹੈ। ਤੋ ਗੁਰਦੇਵ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿੰਦੇ ਜਿਹੜੇ ਭਾਦੋਂ ਦੇ ਭਰਮ ਦੇ ਵਿੱਚ ਪੈ ਕੇ ਭੁੱਲੇ ਹੋਏ ਨੇ, ਉਹਨਾਂ ਨੇ ਹੇਤ ਤਾਂ ਦੂਜੇ ਨਾਲ ਲਾਇਆ ਹੋਇਆ, ਪਰ ਸ਼ਿੰਗਾਰ ਇਹੋ ਜਿਹਾ ਪ੍ਰਗਟ ਕਰਦੇ ਨੇ ਵੀ ਸਾਡਾ ਰੱਬ ਨਾਲ ਪਿਆਰ ਹੈ। ਉਹ ਕਦੇ ਤੀਰਥਾਂ ਤੇ ਜਾਂਦੇ ਨੇ, ਕਦੇ ਭੁੱਖੇ ਰਹਿੰਦੇ ਨੇ, ਕਦੇ ਵਸਤਰ ਵਿਹੀਨ ਹੁੰਦੇ ਨੇ, ਕਦੇ ਕਿਸੇ ਤਰ੍ਹਾਂ ਦੀ ਤਪੱਸਿਆ ਕਰਦੇ ਨੇ, ਕਦੇ ਕੁਝ ਬਾਣੀਆਂ ਨਿਸ਼ਚਿਤ ਕਰਦੇ ਨੇ ਵੀ ਮੈਂ ਇੰਨੀਆਂ ਪੜ੍ਹ ਕੇ ਮੂੰਹ 'ਚ ਪ੍ਰਸ਼ਾਦ ਪਾਣੀ ਪਾਉਣਾ। ਇਹ ਤੇ ਆਹ ਦੇਖੋ ਸਾਰੀ ਜਿਤਨੀਆਂ ਗੱਲਾਂ ਨੇ ਨਾ, ਇਹ ਬਾਹਰ ਦੀਆਂ ਨੇ, ਸ਼ਿੰਗਾਰ ਦੀਆਂ ਨੇ। ਮੈਂ ਫਿਰ ਬਾਰ-ਬਾਰ ਬੇਨਤੀ ਕਰਨਾ ਹੈ ਤਾਂ ਕਿ ਭੁਲੇਖਾ ਨਾ ਲੱਗ ਜਾਏ। ਸ਼ਿੰਗਾਰ ਬਹੁਤ ਚੰਗਾ ਹੈ ਜੇ ਨਾਲ ਕਿਰਦਾਰ ਵੀ ਹੋਵੇ। ਸ਼ਿੰਗਾਰ ਬਹੁਤ ਚੰਗਾ ਹੈ ਜੇ ਕਿਤੇ ਨਾਲ ਕਿਰਦਾਰ ਵੀ ਹੋਵੇ। ਗੁਰੂ ਨੇ ਇੱਕ ਦੋ ਚੀਜ਼ਾਂ ਇਕੱਠੀਆਂ ਕਰੀਆਂ ਸੀ, ਕਹਿਣ ਲੱਗੇ ਖਾਲਸਾ ਮੇਰੋ ਰੂਪ ਹੈ ਖਾਸ।
ਪਰ ਸਿੱਖਾ ਤੇਰੀ ਜ਼ਿੰਮੇਵਾਰੀ ਹੈ, ਕਿਰਦਾਰ ਕਿਹੋ ਜਿਹਾ ਹੋਵੇ। ਖਾਲਸੇ ਮੈਂ ਹਉ ਕਰੋ ਨਿਵਾਸ। ਤੇਰੇ ਅੰਦਰੋਂ ਕੋਈ ਬੂਹਾ ਖੜਕਾਵੇ ਸਿੱਖ ਦੇਖ ਕੇ ਤਾਂ ਉਹਦੇ ਚੋਂ ਗੁਰੂ ਦੀ ਸਿੱਖਿਆ ਬੋਲੇ। ਤੇਰੇ ਅੰਦਰੋਂ ਕੋਈ ਬੂਹਾ ਖੜਕਾਵੇ, ਅੰਦਰੋਂ ਕੋਈ ਕਿਸੇ ਧੀ ਭੈਣ ਨੂੰ ਮੈਲੀ ਨਜ਼ਰ ਨਾਲ ਦੇਖਣ ਵਾਲਾ ਵਿਕਾਰੀ ਜੀਵਨ ਪ੍ਰਗਟ ਨਾ ਹੋਵੇ, ਤੇਰੇ ਜੀਵਨ ਵਿੱਚੋਂ ਗੁਰੂ ਗੋਬਿੰਦ ਸਿੰਘ ਲੱਭੇ, ਤੇਰਾ ਜੀਵਨ ਇਹੋ ਜਿਹਾ ਹੋਵੇ, ਸ਼ਿੰਗਾਰ ਵੀ ਉਹੋ ਜਿਹਾ ਹੋਵੇ। ਯਾਦ ਰੱਖਿਓ, ਮੈਂ ਤੇ ਹੈਰਾਨ ਹੁੰਦਾ, ਬਾਬੇ ਲਹਿਣੇ ਦਾ ਸ਼ਿੰਗਾਰ ਸੀ, ਸਿਰ ਤੇ ਪੰਡ ਚੁੱਕੀ ਹੋਈ ਹੈ ਘਾਹ ਦੀ, ਤੇ ਉਹਦੇ ਵਿੱਚੋਂ ਮਿੱਟੀ ਗਾਰਾ ਚੋਂਦਾ ਹੈ, ਝੋਨੇ ਵਿੱਚੋਂ ਕੱਢਿਆ ਹੋਇਆ ਘਾਹ ਉਹਦੀ ਬੰਨੀ ਹੋਈ ਪੰਡ ਚੁਕਵਾਤੀ ਗੁਰੂ ਨਾਨਕ ਸਾਹਿਬ ਨੇ। ਸਾਰਾ ਸਰੀਰ ਲਿਬੜਿਆ ਪਿਆ। ਸੁਲੱਖਣੀ ਨੇ ਪੁੱਛਿਆ ਵੀ ਆਹ ਕੀ ਕੀਤਾ? ਕਹਿਣ ਲੱਗੇ ਸ਼ਿੰਗਾਰੇ ਅੱਜ ਲਹਿਣੇ ਨੂੰ। ਆਪਾਂ ਕਿੰਨੀ ਵਾਰੀ ਹੱਥ ਧੋਨੇ, ਕਿੰਨੀ ਵਾਰੀ ਕਿੰਨਾ ਕੁਛ ਕਰਨੇ, ਸ਼ਿੰਗਾਰ ਕਿਹੋ ਜਿਹਾ। ਜਿਸ ਦਿਨ ਬਾਬਾ ਅਮਰਦਾਸ ਨੂੰ ਗੁਰਗੱਦੀ ਮਿਲੀ, ਉਹਦੇ ਗੋਡਿਆਂ ਤੇ ਸੱਟਾਂ ਵੱਜੀਆਂ ਹੋਈਆਂ ਨੇ, ਲਹੂ ਚੋਂਦਾ ਹੈ, ਉਹਦੇ ਕੱਪੜੇ ਭਿੱਜੇ ਹੋਏ ਨੇ, ਉਹਦੇ ਕੱਪੜੇ ਲਿਬੜੇ ਹੋਏ ਨੇ ਕਿਉਂਕਿ ਉਸ ਦਿਨ ਉਹ ਡਿੱਗ ਪਏ ਸਨ। ਪਰ ਧੰਨ ਗੁਰੂ ਅੰਗਦ ਸਾਹਿਬ ਨੇ ਤਖਤ ਤੇ ਬਿਠਾ ਕੇ ਮੱਥਾ ਟੇਕ ਦਿੱਤਾ। ਕਿਹੋ ਜਿਹਾ ਸ਼ਿੰਗਾਰ ਸੀ। ਫਿਰ ਬੇਨਤੀ ਕਰਾਂ ਬਾਬਾ ਜੇਠਾ ਜੀ ਦੀ, ਆਪਾਂ ਕਈ ਵਾਰੀ ਅਰਜ਼ ਕਰ ਚੁੱਕੇ ਹੋਏ ਹਾਂ, ਸਿਰ ਤੋਂ ਪੈਰਾਂ ਤੱਕ ਟੋਕਰੀ ਢੋਂਦਿਆਂ ਮਿੱਟੀ 'ਚ ਲੱਥ ਪੱਥ ਨੇ। ਜਿੱਦਾਂ ਰਿਸ਼ਤਾ ਹੋਇਆ ਤੇ ਜਿੱਦਣ ਗੁਰਗੱਦੀ ਦਿੱਤੀ, ਮਿੱਟੀ ਦਾ ਹੀ ਸ਼ਿੰਗਾਰ ਕਰਿਆ ਹੋਇਆ ਸੀ। ਆਪਣੇ ਮਨਾਂ 'ਚ ਝਾਤ ਮਾਰ ਕੇ ਦੇਖੀਏ ਸਾਡਾ ਕਿਰਦਾਰ ਕਿਹੋ ਜਿਹਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਜਾ ਰਹੇ ਨੇ ਤੇ ਜੰਗਲ ਦੇ ਵਿੱਚੋਂ ਦੀ ਵਿਚਰਦਿਆਂ ਨਾਲ ਕੁਝ ਗੁਰੂ ਕੇ ਸਿੱਖ ਨੇ, ਤੇ ਉਹ ਜਾਂਦਿਆਂ ਹੋਇਆਂ ਉਹਨਾਂ ਨੇ ਇੱਕ ਆਵਾਜ਼ ਸੁਣੀ, ਇੱਕ ਆਵਾਜ਼ ਸੁਣੀ, ਆਵਾਜ਼ ਸੁਣੀ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਹੈ। ਘੋੜੇ ਦੀਆਂ ਲਗਾਮਾਂ ਖਿੱਚੀਆਂ, ਰੋਕ ਲਿਆ। ਸਾਹਿਬ ਕਹਿਣ ਲੱਗੇ, ਇਹੋ ਜਿਹੇ ਜੰਗਲ 'ਚ ਬੱਚਾ ਨਹੀਂ ਰੋ ਸਕਦਾ, ਇੰਨੀ ਛੋਟੀ ਆਵਾਜ਼ ਬੱਚੇ ਦੀ, ਪਤਾ ਕਰੋ ਕੌਣ ਹੈ। ਤੇ ਪਤਾ ਕੀਤਾ, ਕੋਈ ਮਾਂ ਮੁਸੀਬਤ ਵਿੱਚ ਨਾ ਹੋਵੇ, ਪਤਾ ਕਰੋ ਕੌਣ ਹੈ। ਪਤਾ ਕੀਤਾ, ਉਹਨਾਂ ਨੇ ਆ ਕੇ ਦੱਸਿਆ, ਸਤਿਗੁਰੂ ਕੋਈ ਬੜਾ ਕਰੂਪ ਜਿਹਾ ਬੱਚਾ ਤੇ ਗੰਦਗੀ ਨਾਲ ਲਿਬੜਿਆ ਹੋਇਆ ਹੈ, ਕੀ ਹੁਕਮ ਹੈ? ਬਹੁਤ ਗੰਦਾ ਸਤਿਗੁਰੂ, ਦੇਖਿਆ ਨਹੀਂ ਜਾਂਦਾ।
ਹਜ਼ੂਰ ਨੇ ਦੁਬਾਰੇ ਕੋਈ ਬਚਨ ਆਖਿਆ, ਘੋੜੇ ਤੋਂ ਉਤਰੇ, ਆਪਣੇ ਚੋਲੇ ਦੀਆਂ ਬਾਹਾਂ ਟੰਗੀਆਂ, ਕਮਰ ਕਸਾ ਬੰਨ੍ਹਿਆ ਘੁੱਟ ਕੇ, ਉਸ ਬੱਚੇ ਨੂੰ ਚੁੱਕ ਕੇ ਉਹਦੇ ਕੱਪੜੇ ਉਤਾਰੇ, ਉੱਥੋਂ ਪਾਣੀ ਦਾ ਲੈ ਕੇ ਪ੍ਰਬੰਧ ਤੇ ਬੱਚੇ ਨੂੰ ਨੁਹਾਇਆ। ਗਲ 'ਚ ਪਾਏ ਪਰਨੇ ਦੇ ਨਾਲ ਲਪੇਟ ਕੇ ਸੀਨੇ ਨਾਲ ਲਾ ਕੇ ਕਹਿਣ ਲੱਗੇ, ਇਹ ਕੁਥਰਾ ਨਹੀਂ ਹੈ, ਇਹ ਤੇ ਸੁਥਰਾ ਹੈ। ਯਾਦ ਰੱਖਿਓ, ਪਤਾ ਨਹੀਂ ਕੀ ਭਾਣਾ ਵਰਤਿਆ, ਬਸ ਉਹ ਇੱਕ ਵਾਰੀ ਰੋਇਆ, ਗੁਰੂ ਹਰਗੋਬਿੰਦ ਸਾਹਿਬ ਦੇ ਸੀਨੇ ਨਾਲ ਲੱਗ ਗਿਆ, ਮੁੜ ਕੇ ਜ਼ਿੰਦਗੀ ਭਰ ਨਹੀਂ ਰੋਇਆ। ਆਪ ਵੀ ਹੱਸਿਆ ਤੇ ਲੋਕਾਂ ਨੂੰ ਵੀ ਹਸਾਇਆ, ਮੁੜ ਕੇ ਨਹੀਂ ਰੋਇਆ। ਮਨਾ ਕਿਤੇ ਕਿਰਦਾਰ ਵਾਲਾ ਸ਼ਿੰਗਾਰ ਕਰ ਲੈ, ਗੁਰੂ ਦਰ ਤੇ ਪ੍ਰਵਾਨ ਹੋ ਜਾਏਗਾ। ਕਾਮਣ ਤੋ ਸ਼ਿੰਗਾਰ ਕਰ, ਜਬ ਪਹਿਲਾ ਕੰਤ ਮਨਾਏ। ਸੇਜੈ ਕੰਤ ਨਾ ਆਵਈ, ਐਵੇਂ ਬਿਰਥਾ ਜਾਏ। ਕਿਤੇ ਨਾ ਹੋਵੇ ਕੰਤ ਆਵੇ ਹੀ ਨਾ, ਤੂੰ ਸ਼ਿੰਗਾਰੀ ਬੈਠੀ ਰਵੇਂ ਸ਼ਿੰਗਾਰ ਦੇ ਮਾਣ ਵਿੱਚ, ਭਈ ਮੈਂ ਤੇ ਬਹੁਤ ਸ਼ਿੰਗਾਰੀ ਹੋਈ ਹਾਂ। ਕਿਤੇ ਹੋਈ ਨਾ ਹੰਕਾਰ ਰਹਿ ਜਾਏ। ਗੁਰੂ ਚਰਨਾਂ ਵਿੱਚ ਸਖੀ ਕਾਜਲ ਹਾਰ ਤੰਬੋਲ ਸਭੇ ਕਿਛ ਸਾਜਿਆ, 16 ਕੀਏ ਸ਼ਿੰਗਾਰ ਕੇ ਅੰਜਨ ਪਾਜਿਆ। ਜੇਕਰ ਆਵੇ ਕੰਤ ਤਾਂ ਸਭ ਕਿਛ ਪਾਈਐ, ਹਰ ਹਾਂ ਕੰਤੈ ਬਾਝ ਸ਼ਿੰਗਾਰ ਬਿਰਥਾ ਸਭ ਜਾਈਐ। ਬਾਣੀ ਪੜ੍ਹ ਓਏ ਸਿੱਖਾ, ਬਾਣੀ ਇਸ ਤਰ੍ਹਾਂ ਪੜ੍ਹ ਤੈਨੂੰ ਗੁਰੂ ਮਿਲ ਜਾਏ। ਕਕਾਰ ਪਾ ਓਏ ਸਿੱਖਾ, ਬਾਹਰੀ ਸਰੂਪ ਇਹੋ ਜਿਹਾ ਬਣਾ, ਲੋਕ ਵੇਖਣ ਇਹਦੇ ਚ ਗੁਰੂ ਗੋਬਿੰਦ ਸਿੰਘ ਵਸਦਾ ਹੈ। ਇਹੋ ਜਿਹਾ ਜੀਵਨ। ਅਸੀਂ 100 ਵਾਰੀ ਹੱਥ ਧੋ ਕੇ ਵੀ ਪਵਿੱਤਰ ਨਾ ਕਰ ਸਕੇ। ਭਗਤ ਪੂਰਨ ਸਿੰਘ ਵਰਗਿਆਂ ਨੇ ਲੋਕਾਂ ਦੀ ਗੰਦਗੀ ਚੁੱਕ ਕੇ ਹੱਥ ਪਵਿੱਤਰ ਕਰ ਲਏ, ਉਹਦੇ ਹੱਥ ਏਡੇ ਪਵਿੱਤਰ ਹੋ ਗਏ, ਸਾਈਂ ਚੁੰਮਦਾ ਹੋਏਗਾ। ਤੇਰਾ ਏਡਾ ਵਧੀਆ ਜੀਵਨ, ਤੇਰੀ ਏਡੀ ਸਾਫ਼ ਅੱਖ, ਤੂੰ ਨੌਜਵਾਨ ਧੀਆਂ ਬੱਚੀਆਂ ਦੇ ਕੱਪੜੇ ਬਦਲ ਦੇਵੇਂ, ਤੇਰੇ ਮਨ 'ਚ ਫੁਰਨਾ ਤੱਕ ਨਾ ਆਵੇ ਵਿਕਾਰਾਂ ਦਾ। ਪਿਆਰ ਵਾਲਿਓ, ਮੈਂ ਬਾਰ-ਬਾਰ ਬੇਨਤੀ ਕਰਾਂ, ਗੁਰੂ ਅੱਗੇ ਜ਼ਰੂਰ ਅਰਦਾਸ ਕਰਿਆ ਕਰੀਏ, ਸਤਿਗੁਰੂ, ਜਿੱਥੇ ਮੈਨੂੰ ਬਹੁਤ ਕੁਝ ਸੰਸਾਰੀ ਪਦਾਰਥ ਦਿੱਤੇ ਨੇ, ਉੱਥੇ ਮੈਨੂੰ ਕਿਰਦਾਰ ਵੀ ਬਖਸ਼, ਉੱਥੇ ਮੈਨੂੰ ਕਿਰਦਾਰ ਬਖਸ਼, ਮੈਂ ਇੱਕ ਚੰਗਾ ਇਨਸਾਨ ਹੋ ਕੇ ਇਸ ਧਰਤੀ ਧਰਮਸ਼ਾਲਾ ਵਿੱਚ ਵਿਚਰ ਸਕਾਂ।
ਹਜ਼ੂਰ ਜੀ ਕਿਰਪਾ ਕਰਦੇ ਨੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ। ਉਹ ਕਿਸੇ ਕੰਮ ਨਹੀਂ ਆਉਣਾ, ਸਨੇਹ ਤਾਂ ਹੈ ਨਹੀਂ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਜਿਹੜਾ ਦੂਜੇ ਹੇਤ ਲਾਇਆ ਨਾ, ਜਦੋਂ ਤੇਰੀ ਦੇਹੀ ਬਿਨਸਣ ਲੱਗਣੀ ਹੈ, ਇਹਨਾਂ ਲੋਕਾਂ ਨੇ ਤੈਨੂੰ ਇੱਕ ਨਵਾਂ ਨਾਂ ਦੇਣਾ ਹੈ। ਦੇਖੋ, ਇੱਕ ਨਾਂ ਮਾਪੇ ਰੱਖਦੇ ਨੇ, ਇੱਕ ਨਾਂ ਕਈ ਵਾਰੀ ਕਿੱਤੇ ਵਜੋਂ ਪੈ ਜਾਂਦਾ ਵੀ ਫਲਾਣਾ ਬੰਦਾ ਡਾਕਟਰ ਹੈ, ਫਲਾਣਾ ਬੰਦਾ ਠੇਕੇਦਾਰ ਹੈ, ਫਲਾਣਾ ਬੰਦਾ ਵਕੀਲ ਹੈ, ਕਿੱਤੇ ਕਰਕੇ ਵੀ ਨਾਂ ਪੈ ਜਾਂਦਾ। ਚੋਰ ਹੈ, ਡਾਕੂ ਹੈ, ਕੋਈ ਵੀ ਨਾਂ ਲੈ ਲਓ। ਸਾਹਿਬ ਕਹਿੰਦੇ ਜਿਹੜਾ ਸਾਰੀ ਜ਼ਿੰਦਗੀ ਤੈਨੂੰ ਨਾਮ ਨਹੀਂ ਨਾ ਮਿਲਿਆ, ਉਹ ਇਹ ਤੇਰੇ ਪਿਆਰ ਕਰਨ ਵਾਲਿਆਂ ਨੇ ਤੈਨੂੰ ਦੇਣਾ। ਉਹ ਕੀ? ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਜਿਹੜੇ ਦੂਤਾਂ ਦੀ ਪਕੜ ਵਿੱਚ ਆ ਕੇ ਆਪਣਾ ਜੀਵਨ ਗੁਜ਼ਾਰ ਰਹੇ ਆ ਨਾ ਵਿਕਾਰਾਂ ਦੇ ਵਿੱਚ, ਇਹ ਭੇਤ ਬਾਹਰ ਕਿਸੇ ਨੂੰ ਨਹੀਂ ਮਿਲਦਾ। ਨਿੱਕਾ ਜਿਹਾ ਦ੍ਰਿਸ਼ਟਾਂਤ ਦੇ ਦਿਆਂ, ਫਿਰ ਗੱਲ ਅੱਗੇ ਤੋਰਾਂਗੇ। ਇਹਨੂੰ ਬੜੀ ਤਵੱਜੋ ਦੇ ਕੇ ਬਰੀਕੀ ਨਾਲ ਸਮਝਣਾ। ਮੰਨ ਲਓ ਮੈਂ ਕਥਾ ਕਰ ਰਿਹਾ, ਕੋਈ ਕੀਰਤਨ ਕਰ ਰਿਹਾ, ਕੋਈ ਭਾਵੇਂ ਸੰਗਤ ਵਿੱਚ ਬੈਠਾ ਹੈ, ਦੇਖਣ ਨੂੰ ਇਉਂ ਲੱਗਦਾ ਵੀ ਆਪਾਂ ਗੁਰੂ ਕੋਲ ਗੁਰੂ ਦਾ ਸੰਗ ਕਰ ਰਹੇ ਹਾਂ, ਪਰ ਭੁਲੇਖਾ ਹੈ। ਜੇ ਗੁਰੂ ਕੋਲ ਬੈਠ ਕੇ ਵੀ ਕਥਾ ਕਰਦਿਆਂ ਵੀ ਮੇਰੀ ਸੋਚ ਵਿੱਚ ਕਾਮ ਹੈ ਨਾ, ਜਿੰਨੇ ਸਵਾਸ ਮੇਰੀ ਕਾਮ ਦੀ ਯਾਦ ਵਿੱਚ ਨਿਕਲੇ, ਉਹ ਮੈਂ ਸੰਗਤ ਕਾਮ ਦੀ ਕੀਤੀ ਹੈ, ਗੁਰੂ ਦੀ ਨਹੀਂ ਕੀਤੀ। ਸੰਗਤ ਵਿੱਚ ਬੈਠਾ ਕਥਾ ਕਰ ਰਿਹਾ, ਕੋਈ ਇਹੋ ਜਿਹਾ ਵਿਚਾਰ ਆ ਗਿਆ ਜਿਹਦੇ ਨਾਲ ਮੇਰੀ ਨਹੀਂ ਨੇੜਤਾ ਬਣਦੀ, ਮੈਂ ਆਪਣੇ ਵਿਚਾਰਾਂ ਨੂੰ ਮੋੜ ਦੇ ਦਿੱਤਾ ਤੇ ਮੋੜ ਦੇ ਕੇ ਮੈਂ ਉਹਨੂੰ ਨਿਸ਼ਾਨਾ ਬਣਾ ਕੇ ਕਥਾ ਕਰਨ ਲੱਗ ਪਿਆ। ਸੱਚ ਕਰਕੇ ਜਾਣਿਓ, ਇਹ ਸੰਗਤ ਈਰਖਾ ਦੀ ਸੰਗਤ ਹੈ, ਗੁਰੂ ਦੀ ਨਹੀਂ ਹੈ। ਮੈਂ ਅੰਦਰੋਂ ਕਿਹਦੇ ਖਿਆਲ ਰੱਖ ਕੇ ਜੀਵਨ ਗੁਜ਼ਾਰ ਰਿਹਾ? ਇਸੇ ਤਰ੍ਹਾਂ ਮੈਂ ਜਦੋਂ ਜਮਾਂ ਦੀ ਪਕੜ ਵਿੱਚ ਹੁੰਦਾ, ਵਿਕਾਰਾਂ ਦੀ ਪਕੜ ਵਿੱਚ ਹੁੰਦਾ, ਬਾਹਰ ਤਾਂ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਮੇਰੇ ਅੰਦਰ ਕੀ ਚੱਲ ਰਿਹਾ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਕੇਤ। ਜਦੋਂ ਮੇਰੀ ਅੰਦਰਲੀ ਮਨੁੱਖਤਾ ਲੁੱਟੀ ਜਾ ਰਹੀ ਹੈ ਤੇ ਇਹਨਾਂ ਮਾਤ ਪਿਤਾ ਭੈਣ ਭਰਾਵਾਂ ਸਕੇ ਸੰਬੰਧੀਆਂ ਚੋਂ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨਾ ਕਿਸ ਕੀ ਧਰਿਆ, ਕੋਈ ਕਿਸੇ ਦਾ ਸਹਾਰਾ ਨਹੀਂ।
ਇਹ ਤਾਂ ਇੱਕ ਖਿਨ ਮਾਤਰ ਵਿੱਚ ਛੱਡ ਬੈਠਦੇ ਨੇ, ਜਿਨ੍ਹਾਂ ਨਾਲ ਮਨਾ ਤੂੰ ਹੇਤ ਲਾਈ ਬੈਠਾ, ਜਿਨ੍ਹਾਂ ਨਾਲ ਤੂੰ ਸਨੇਹ ਪਾਈ ਬੈਠਾ। ਹੱਥ ਮਰੋੜੈ ਤਨ ਕਪੇ ਸਿਆਹੂ ਹੋਆ ਸੇਤ। ਇਹਨਾਂ ਵਿਕਾਰਾਂ ਦੇ ਅਧੀਨ ਕਮਾਏ ਹੋਏ ਕਰਮਾਂ ਦੇ ਕਾਰਨ ਹੱਥ ਮਰੋੜੈ, ਬਹੁਤ ਪਛਤਾਉਂਦਾ, ਮੈਂ ਕੀ ਕਰ ਬੈਠਾ। ਤਨ ਕਪੇ, ਤਨ ਬਾਰ-ਬਾਰ ਕਲਪਦਾ ਹੈ। ਸਿਆਹੋ ਹੋਆ ਸੇਤ, ਸਿਆਹ ਮਤਲਬ ਕਾਲਾ, ਸੇਤ ਮਤਲਬ ਚਿੱਟਾ। ਕਦੇ ਕਾਲਾ ਹੁੰਦਾ ਹੈ ਰੰਗ, ਕਦੇ ਚਿੱਟਾ ਹੁੰਦਾ ਹੈ ਰੰਗ, ਭਾਵ ਰੰਗ ਬਦਲਦੇ ਨੇ। ਪਛਤਾਵੇ ਵਿੱਚ ਕਲਪਦਾ ਹੈ, ਮੈਨੂੰ ਜੋ ਕਰਨਾ ਚਾਹੀਦਾ ਸੀ ਮੈਂ ਕਿਉਂ ਨਹੀਂ ਕੀਤਾ। ਇੱਕ ਬੇਨਤੀ ਹੋਰ ਕਰਾਂ, ਬੜੀ ਤਵੱਜੋ ਦੇ ਕੇ ਸਮਝਿਓ। ਭਰਮ ਭਾਵੇਂ ਕਿੱਡਾ ਹੀ ਸੋਹਣਾ ਲੱਗਦਾ ਹੋਵੇ, ਇਹਦੀ ਹਕੀਕਤ ਇਹ ਹੈ ਇਹਨੇ ਇੱਕ ਨਾ ਇੱਕ ਦਿਨ ਟੁੱਟ ਜਾਣਾ। ਭਰਮ ਕਦੇ ਵੀ ਸਾਬਤ ਨਹੀਂ ਰਹਿੰਦਾ। ਭਰਮ ਅੱਜ ਤੱਕ ਕਦੇ ਵੀ ਸਾਬਤ ਨਹੀਂ ਰਹਿੰਦਾ, ਭਰਮ ਹਮੇਸ਼ਾ ਟੁੱਟਦਾ ਹੈ। ਇਹ ਗੱਲ ਵੱਖਰੀ ਵੀ ਉਹ ਮੈਨੂੰ ਕਿੰਨਾ ਪਿਆਰਾ ਲੱਗਦਾ ਹੈ, ਪਰ ਉਹਨੇ ਟੁੱਟ ਜਾਣਾ ਇੱਕ ਨਾ ਇੱਕ ਦਿਨ। ਹੱਥ ਮਰੋੜੈ ਤਨ ਕਪੈ ਸਿਆਹੋ ਹੋਆ ਸੇਤ, ਜਿਹਾ ਬੀਜੈ ਸੋ ਲੁਣੈ ਕਰਮ ਸੁੰਦੜਾ ਖੇਤ। ਕਹਿੰਦੇ ਕਿਸੇ ਨੂੰ ਕੀ ਇਤਰਾਜ਼ ਕਰਨਾ, ਤੇਰਾ ਹੀ ਬੀਜਿਆ ਹੋਇਆ ਤੇਰੇ ਸਾਹਮਣੇ ਹੈ। ਇਹ ਤਾਂ ਤੇਰਾ ਹੀ ਖੇਤ ਹੈ, ਤੇਰਾ ਹੀ ਪਾਇਆ ਹੋਇਆ ਬੀਜ ਹੈ, ਤੇਰੇ ਹੀ ਕਰਮ ਕਮਾਏ ਹੋਏ ਨੇ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਜਿਹੜੇ ਮਾਲਕ ਦੀ ਸ਼ਰਨ ਵਿੱਚ ਆ ਗਏ, ਮਾਲਕ ਉਹਨਾਂ ਦੀ ਬੜੀ ਪੈਜ ਰੱਖਦਾ ਹੈ। ਇੱਕ ਬੇਨਤੀ ਕਰਾਂ, ਜੇ ਕਿਰਦਾਰ ਨਹੀਂ ਵੀ ਬਣ ਸਕਿਆ ਉਹ ਜਿਹਾ ਮਾਲਕ ਦੇ ਦਰ ਤੇ ਆ ਕੇ ਵੀ, ਤੇ ਮਾਲਕ ਤਾਂ ਬਣਾ ਲਈਏ ਉਹ ਜਿਹਾ ਜਿਹਦਾ ਕਿਰਦਾਰ ਹੋਵੇ। ਤੁਸੀਂ ਕਦੇ ਦੇਖਿਓ ਕੋਈ ਗਾਂ ਮੱਝ ਵੀ ਹੈ ਨਾ, ਬੰਦਾ ਡੰਡਾ ਮਾਰਨ ਲੱਗਿਆ ਦੇਖਦਾ ਇਹਦਾ ਮਾਲਕ ਕੌਣ ਪਿੱਛੇ। ਇੱਕ ਕੂਕਰ ਵੀ, ਇੱਕ ਕੁੱਤੇ ਨੂੰ ਵੀ ਬੰਦਾ ਡੰਡਾ ਮਾਰਨ ਲੱਗਿਆ ਵੇਖਦਾ ਇਹਦਾ ਮਾਲਕ ਇਹਦੇ ਨਾਲ ਹੈ। ਸਾਹਿਬ ਕਹਿੰਦੇ ਤੇਰੇ ਕੋਲ ਕੁਝ ਵੀ ਨਹੀਂ ਹੁੰਦਾ, ਇੰਨਾ ਤੇ ਕਰ ਲੈ। ਨਾਨਕ ਪ੍ਰਭ ਸ਼ਰਨਾਗਤੀ, ਉਹਦੀ ਸ਼ਰਨ ਵਿੱਚ ਹੀ ਆ ਜਾ, ਉਹ ਸੋਚੇਗਾ ਇਹ ਮੇਰਾ ਹੈ ਤੇ ਫਿਰ ਤੈਨੂੰ ਡੁੱਬਣ ਨਹੀਂ ਦੇਵੇਗਾ। ਚਰਨ ਬੋਹਿਤ ਪ੍ਰਭ ਦੇਤ, ਬੋਹਿਤ ਦਾ ਅਰਥ ਹੁੰਦਾ ਬੇੜਾ, ਜਹਾਜ਼। ਉਹ ਤੈਨੂੰ ਆਪਣੇ ਉਪਦੇਸ਼ ਦਾ ਬੇੜਾ ਦੇ ਦੇਗਾ ਜਿਹਦੇ ਵਿੱਚ ਡੁੱਬਦਾ ਨਹੀਂ। ਸੇ ਭਾਦੋਇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਐ। ਇਹ ਨਾ ਸੋਚਿਓ ਵੀ ਜਿਹੜਾ ਭਾਦੋਂ ਚ ਮਰ ਗਿਆ ਉਹ ਨਰਕ ਨਹੀਂ ਪੈਂਦਾ, ਇਹ ਨਾ ਸੋਚਿਓ।
ਇਹ ਨਹੀਂ ਇਹਦਾ ਅਰਥ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਜਿਨ੍ਹਾਂ ਨੇ ਹੇਤ ਗੁਰੂ ਨਾਲ ਲਾ ਲਿਆ, ਸਨੇਹ ਗੁਰੂ ਨਾਲ ਲਾ ਲਿਆ, ਗੁਰੂ ਦੇ ਸਨੇਹ ਵਿੱਚ ਖੂਬੀ ਹੈ, ਉਹ ਮਨੁੱਖ ਨੂੰ ਡੁੱਬਣ ਨਹੀਂ ਦਿੰਦਾ, ਜੀਵਨ ਦੀ ਬੇੜੀ ਨੂੰ ਪਾਰ ਕਰ ਦਿੰਦਾ। ਆਓ ਪਿਆਰ ਵਾਲਿਓ, ਗੁਰੂ ਚਰਨਾਂ ਨਾਲ ਜੁੜ ਕੇ ਇਹ ਝੂਠੇ ਹੇਤ ਨੂੰ ਛੱਡ ਦਈਏ, ਸੱਚਾ ਗੁਰੂ ਦਾ ਹੇਤ ਪਾਲ ਲਈਏ, ਫਿਰ ਮਾਲਕ ਦੀਆਂ ਰਹਿਮਤਾਂ ਦੇ ਅਸੀਂ ਪਾਤਰ ਬਣ ਜਾਵਾਂਗੇ। ਭੁੱਲਾਂ ਨਾ ਚਿਤਾਰਦੇ ਹੋਏ ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।